ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਸੋ ਮਿੱਤਰੋ, ਅੱਜ ਦੀ ਵੀਡੀਓ 'ਚ ਤੁਹਾਡੇ ਲਈ ਦੋ ਗਾਵਾਂ ਦੀ ਵੀਡੀਓ ਲੈ ਕੇ ਆਇਆ। ਇੱਕ ਤਾਂ ਬਿਲਕੁਲ ਤਾਜੀ ਸੂਈ ਸੋਈ ਤੇ ਬਹੁਤ ਛੋਟੇ ਮੁੱਲ ਦੀ, ਗਰਮੀ ਦਾ ਤੋਹਫਾ ਕਿ ਉਹ ਕਾਲੇ ਰੰਗ 'ਚ ਆ ਗਈ ਤੇ ਬਾਕੀ ਮੁੱਲ ਵਿੱਚ ਕਰਾਂਗੇ, ਬਹੁਤ ਛੋਟੇ ਮੁੱਲ ਦੀ ਵਹਿੜ ਆਏਗੀ। ਤੇ ਬਾਕੀ ਇੱਕ ਆਹ ਤੁਹਾਨੂੰ ਚੰਗੇ ਮਤਲਬ ਵਧੀਆ ਸੀਮਨ ਤੋਂ ਗੱਭਣ ਹੋਈ ਵੀ ਇਹ ਗੱਭਣ ਵਹਿੜ ਦਿਖਾਉਣੀ। ਦੋ ਵਹਿੜਾਂ ਬਾਈ ਨੇ ਵੇਚੀਆਂ, ਜੋ ਜਾਣਕਾਰੀ ਹੋਊਗੀ ਵੀਡੀਓ ਵਿੱਚ ਸਾਂਝੀ ਕਰਾਵਾਂਗੇ। ਤੇ ਬਾਕੀ ਬਾਈ ਨਾਲ ਆਪਾਂ ਗੱਲਬਾਤ ਕਰਾਂਗੇ ਕੀ ਡਿਟੇਲ ਆਗੀ। ਪਹਿਲਾਂ ਵੀਡੀਓ ਪੂਰੀ ਗੌਰ ਨਾਲ ਦੇਖੋ। ਸੂਈ ਵਹਿੜ ਤੁਹਾਨੂੰ ਧਾਰਾਂ ਤੋਂ ਮਾਰ ਕੇ ਦਿਖਾਵਾਂਗੇ, ਤੋਰ ਤਾਰ ਕੇ ਦਿਖਾਵਾਂਗੇ, ਠੀਕ ਆ। ਵੀਡੀਓ ਪੂਰੀ ਗੌਰ ਨਾਲ ਦੇਖਣੀ ਆ। ਬਾਈ ਸਤਿ ਸ਼੍ਰੀ ਅਕਾਲ ਜੀ, ਆਪਣਾ ਨਾਮ ਤੇ ਐਡਰੈਸ ਬੋਲ ਦਈਏ।
ਸਤਿ ਸ਼੍ਰੀ ਅਕਾਲ ਬਾਈ। ਨਾਮ ਸੁਖਮਨਦੀਪ ਬਾਈ, ਪਿੰਡ ਦਰਾਜ,
ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ।
ਬਰਨਾਲਾ।
ਤਪੇ ਤੋਂ 2 ਕਿਲੋਮੀਟਰ ਪਿੰਡ ਆਏ ਤੈਨੂੰ ਆਪਣਾ ਦਰਾਜ, ਵੱਡਾ ਪਿੰਡ ਦਰਾਜ ਰੱਖਾ ਕਹਿੰਦੇ ਨਾ।
ਹਾਂ ਹਾਂ ਬਾਈ, 2 ਕਿਲੋਮੀਟਰ ਹੀ ਆ। ਹਾਂ ਹਾਂ।
ਠੀਕ, ਤੇ ਮੋਬਾਈਲ ਨੰਬਰ ਆਪਣਾ ਕਿੰਨਾ ਹੈ?
6283525006।
ਠੀਕ ਆ, ਬਾਕੀ ਨੰਬਰ ਸਕਰੀਨ ਤੇ ਲਾ ਦਾਂਗੇ। ਪਹਿਲੇ ਨੰਬਰ ਜਿਹੜੀ ਵਹਿੜ ਆਈ ਨਾ, ਕਿੰਨੇ ਟਾਈਮ ਦੀ ਸੂਈ ਵੀ ਆ ਇਹ?
ਹਾਂਜੀ ਬਾਈ। ਇਹ ਬਾਈ ਕੱਲ ਤੇ ਪਰਸੋਂ ਵਾਲੀ ਰਾਤ ਨੂੰ ਸੂਈ ਆ।
ਅੱਜ ਆਪਾਂ 20 ਤਰੀਕ 6ਵਾਂ ਮਹੀਨਾ ਵੀਡੀਓ ਬਣਾ ਰਹੇ ਹਾਂਗੇ। ਤੇ ਆਹ ਬੱਚਾ, ਬੱਚੇ ਦਾ ਤੁਹਾਨੂੰ ਨਾੜੂਆ ਮਿੱਤਰ ਨਾਲ ਦਿਖਾ ਦੇਣਾਗਾ।
ਹਾਂਜੀ ਹਾਂਜੀ
ਤੇ ਜਾਣੀ ਇੱਕ ਦਿਨ ਦੀ ਸੂਈ ਵੀ ਹੈ ਨਾ।
ਹਾਂਜੀ ਹਾਂਜੀ।
ਤੇ ਬੌਲਾ ਕਿੰਨਾ ਕੁ ਇਸ ਟਾਈਮ ਤੇ ਧਾਰਾ ਧੁਰਾ ਮਾਰਿਆ ਹੋਣਗੇ ਤੁਸੀਂ?
ਬੌਲਾ ਵੀਰੇ ਬੱਚੇ ਨੂੰ ਚੰਗਾ ਕੇ 2-2.5 ਕਿਲੋ ਟਾਈਮ ਦਾ ਕੱਢ ਲੈਂਦੇ ਆ।
ਠੀਕ ਹੈ, 2-2.5 ਕਿਲੋ ਟਾਈਮ ਬੱਚੇ ਜਗਾ ਕੇ ਜੀ 8-10 ਕਿਲੋ ਦਾ ਬੌਲਾ ਹੈਗਾ ਹੀ ਤਿਆਰੀ 'ਚ।
ਹਾਂ ਹਾਂ ਹਾਂਜੀ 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 ਵੀਰੇ।
ਕਿੰਨਾ ਦੁੱਧ ਪਾਉ ਲਗਭਗ ਜੀ?
ਦੁੱਧ ਬਾਈ ਪਾ ਦੂਗੀ 13-14 ਕਿਲੋ।
ਠੀਕ ਹੈ, ਤੋਰ ਕੇ ਦਿਖਾ ਦੇ ਫਿਰ, ਆਪਾਂ ਧਾਰਾ ਧੁਰਾ ਮਾਰ ਦੇਣਾ ਨਾ। ਠੰਡੀ ਸੀ ਲਾ ਪੂਰੀ।
ਹਾਂਜੀ ਬਾਈ, ਹੱਥ ਫੇਰ ਕੇ ਦਿਖਾ ਦੇ।
ਤੇ ਸੂਆ ਕਿਹੜਾ ਹੈਗਾ?
ਸੂਆ ਬਾਈ ਤੀਜਾ ਸੂਈ ਆ ਰੀਜਨਲ।
ਠੀਕ ਹੈ, ਲੈ ਠੰਡੀ ਸੀਲ ਆ ਮਿੱਤਰੋ। ਤੀਜਾ, ਠੀਕ ਹੈ, ਤੇ ਘੁਮਾ ਵੀਰੇ।
ਹਾਂਜੀ ਵੀਰੇ।
ਤੇ ਹਾਲਾਂਕਿ ਤੁਹਾਨੂੰ ਮਿੱਤਰੋ ਜਿੰਨਾ ਤੁਸੀਂ ਵੀਡੀਓ ਦਾ ਤੁਹਾਨੂੰ ਦੂਜਾ ਸੂਆ ਸੁਣਨ ਨੂੰ ਮਿਲਦਾ ਹੁੰਦਾ, ਹਰੇਕ ਨੂੰ ਦੂਜਾ ਹੀ ਕਹਿ ਜਾਂਦਾ, ਪਹਿਲਾ ਬੰਦਾ ਜਿਹਨੇ ਤੀਜਾ ਤੁਹਾਨੂੰ ਸੱਚ ਬੋਲ ਕੇ ਦਿੱਤੀ ਚੀਜ਼, ਠੀਕ ਹੈ। ਤੇ ਬਾਕੀ ਗਾਂ ਜਿੰਨੀ ਕੁ ਹੈ ਥੱਲੇ ਥੱਲੇ ਮਿੱਤਰੋ ਬੜੀ ਚੰਗੀ ਬਣੀ ਬਈ। ਤੇ
ਉਧਰ ਬੀਹੀ ਚ ਲੰਮੀ ਤੋਰ ਦਿੰਨਾ।
ਹਾਂ ਨਹੀਂ ਕੋਈ ਚੱਕਰ ਇੱਥੇ ਬਸ ਉਧਰ ਹੀ ਪਤਾ, ਉਧਰ ਗੇਟ ਕੇ ਲੈ ਕੇ ਚੱਲ ਦੁਬਾਰਾ ਸਾਨੂੰ ਤੋੜ ਕੇ ਸਮਾਰ ਕੇ ਦਿਖਾ ਦੇਣਾਗੇ। ਤੇ ਬਿਲਕੁਲ ਕੰਪੈਕਟ ਅੱਡਰ ਦੀ ਮਾਲਕਾ। ਇੱਥੋਂ ਬੈਕ ਪਤਾ ਲੰਬੀ ਤੋਰ ਗੇਟ ਕੰਨੀ ਨੂੰ ਮੜੀ। ਲੈ ਵੀ ਇੱਥੋਂ ਦੇ ਨਿਗਾਹ ਮਾਰੋ ਮਿੱਤਰੋ, ਜਿਵੇਂ ਛੋਟੀ ਗਾਂ ਨਾ ਤੇ ਅੱਡਰ ਉਡਰ ਦੀ ਜਿਹੜੀ ਐ ਮਤਲਬ ਪੂਰੀ ਗੁੰਦੀ ਪਈ ਹੈਗੀ। ਤੇ ਬਾਕੀ ਤੁਹਾਨੂੰ ਇਸੇ ਵੀਡੀਓ ਚੱਲਦੀ ਵੀਡੀਓ ਧਾਰਾ ਤੁਹਾਨੂੰ ਮਾਰ ਕੇ ਦਿਖਾ ਦੇਣਾ। ਤੁਹਾਨੂੰ ਥੋੜਾ ਤੁਹਾਨੂੰ ਤਾਂ ਬੱਚੇ ਦਾ ਪਸ਼ੂ ਕਰ ਜਾਂਦਾ ਥੋੜਾ, ਤੁਹਾਨੂੰ ਕ੍ਰਾਸ ਕਰ ਜਾਂਦੀ ਹੈਗੀ। ਲੈ ਮਾਰ ਧਾਰਾਂ ਵੀਰੇ ਫਿਰ ਹਨਾ। ਤੇ ਕੀ ਗੱਲਬਾਤ ਹੈਗੀ ਤੁਹਾਨੂੰ ਦਿਖਾਉਣਾ। ਪੋਲੇ ਧਾਰ ਤੋਂ ਪੂਰੀ, ਠੀਕ ਹੈ।
ਹਾਂਜੀ ਹਾਂਜੀ ਬਾਈ ਮਾਰਦਾ।
ਲਾ ਆਪਾਂ ਸਮਾ ਕਰਕੇ ਵੀ ਮਰਾ ਦੇ ਕਰਾ ਧਾਰਾ। ਇਹਦਾ ਤੁਹਾਨੂੰ ਆਪਾਂ ਧਾਰਾ ਤੋਂ ਮਾਰ ਕੇ ਤੁਹਾਨੂੰ ਦਿਖਾ ਦਿੰਦੇ ਆਪਾਂ ਨਾ।
ਚਵਾਈ ਚੂਈ ਤਾਂ ਬੜੀ ਓਕੇ ਆ,
ਠੀਕ ਹੈ, ਲੈ ਇੱਥੋਂ ਮਾਰੋ ਨਿਗਾਹ ਮਿੱਤਰ, ਪੂਰੀ ਐ ਮਨਾ ਪੋਲੀ ਧਾਰ ਤੇ ਧਾਰ ਪੂਰੀ ਮੋਟੀ ਆ, ਕੋਈ ਪੂਰ ਨਹੀਂ ਸ਼ਰ ਲੈਣੀ ਨਾ ਵੀਰੇ ਨਾ, ਸਾਫ ਸੀ ਧਾਰ ਤਾਂ ਪੂਰੀ।
ਪੂਰੀ ਸਾਫ ਆ ਬਾਈ।
ਕਿੰਨਾ ਦੁੱਧ ਦਿੰਦੀ ਉਮੀਦ ਆ ਜੀ ਫਿਰ ਆਪਣੇ ਬੈਠ ਦੀ ਦੁੱਧ?
ਇਹ ਬਾਈ ਐਵੇਂ ਗੱਪ ਨਹੀਂ ਮਾਰਦੇ ਆਪਾਂ ਵੀ, ਆਪਣੇ ਹਿਸਾਬ ਨਾਲ 13-14 ਕਿਲੋ ਦੁੱਧ ਖੁੱਲਾ ਦੇ ਦੂਗੀ।
ਬਿਲਕੁਲ ਜਾਇਜ਼ ਜੀ ਗੱਲ ਹੈ ਨਾ, ਕੋਈ 16 17 ਨਹੀਂ।
ਹਾਂਜੀ ਹਾਂਜੀ ਵੀਰੇ।
ਹਾਂ ਥਾਂ ਤੋਂ ਚੰਗਾ ਲੱਗਦਾ, ਇੱਧਰ ਨੂੰ ਕਰ ਮਾੜਾ ਜਿਹਾ।
ਚਵਾਈ ਚੂਈ ਬਹੁਤ ਚੰਗੀ ਆ।
ਬਸ ਠੀਕ ਹੈ, ਕਰ ਦੇ ਸਾਈਡ ਤੇ। ਲੈ ਇੱਥੋਂ ਨਿਗਾਹ ਮਾਰ ਲਓ ਮਿੱਤਰੋ। ਤੇ ਫਿਰ ਹੁਣ ਆਪਾਂ ਰੇਟ ਕਰ ਦਈਏ ਨਾਲ ਦੀ ਨਾਲ ਚੱਲਦੀ ਵੀਡੀਓ 'ਚ ਹੀ।
ਆ ਫੜੀ ਬੱਚਾ।
ਰੇਟ ਕਿੰਨਾ ਕਰਨਾ ਹੈ?
ਰੇਟ ਵੀਰੇ ਇਹਦਾ ਆਪਾਂ ਬਿਲਕੁਲ ਜਾਇਜ਼ ਕਰਾਂਗੇ।
ਹਾਂ,
ਇਹਦਾ ਵੀਰੇ 53,000 ਰੁਪਇਆ ਮੁੱਲ ਆ।
53,000 ਮੁੱਲ ਹੈ, ਉਹ ਚ ਮਾਣ ਤਾਣ ਮੌਕੇ ਤੇ ਵਾਧਾ ਘਾਟਾ ਹੋ ਜਾਊਗਾ ਨਾ?
ਹਾਂਜੀ ਹਾਂਜੀ ਵੀਰੇ, ਭੈਣ ਭਾਈ ਦਾ ਘਰੇ ਆਏ ਦਾ ਮਾਣ ਤਾਨ ਜ਼ਰੂਰ ਕਰਾਂਗੇ।
ਠੀਕ ਹੈ। ਲੈ ਮਤਲਬ ਗੌਰ ਨਾਲ ਦੇਖ ਲਓ, ਚੰਗੇ ਕੰਪੈਕਟ ਅੱਡਰ ਦੀ ਵੱਛੀ ਹੈਗੀ, ਜਾਇਜ਼ ਆ ਮੁੱਲ ਆ ਕੋਈ ਰੁੱਤ ਦੇ ਹਿਸਾਬ ਨਾਲ ਨਾ। ਇਹ ਕੀ ਡਿਟੇਲ ਆ ਗਈ ਇਹਦੀ?
ਇਹ ਵੀਰੇ ਪਹਿਲਾ ਸੂਆ, ਮੂੰਹੋਂ ਚਾਰ ਦੰਦ ਆ।
ਮੂੰਹੋਂ ਚਾਰ ਦਾ, ਪਹਿਲਾ ਸੂਆ ਸੂਣ ਵਾਲੀ ਹੈ। ਕਿੰਨੇ ਟਾਈਮ ਦੀ ਕੱਚੀ ਪਈ ਹਜੇ?
ਹਾਂਜੀ ਹਾਂਜੀ ਵੀਰੇ। ਇਹਦਾ ਵੀਰੇ ਇੱਕ ਹਫ਼ਤਾ ਦਿਨ ਪੂਰੇ ਹੋਣ ਚ ਪਿਆ ਹਲੇ।
ਦਿਨ 5-4 ਦਿਨ ਉੱਤੇ ਵੀ ਲੈ ਜੂਗੀ, ਨਹੀਂ 10-12 ਦਿਨ ਲੈਂਦੀ ਹੈ, 10 ਦਿਨ ਮੰਨ ਕੇ ਚੱਲ ਗਏ।
ਹਾਂਜੀ ਹਾਂਜੀ, ਵੀ 10 ਕੁ ਦਿਨਾਂ ਦੀ ਆਪਾਂ ਮੰਨਦੇ ਹਾਂ ਵੀ 10 ਕੁ ਦਿਨਾਂ ਦੀ ਕੱਚੀ ਵੀਰੇ ਖਰੀਦੀ ਵੀ ਆ।
ਠੀਕ ਹੈ। ਬਾਕੀ ਕਿਤੇ ਨਾ ਕਿਤੇ ਝਲਕ ਜਿਹੜੀ ਵੱਛੀ ਦੀ ਜਰਸੀ ਵਾਂਗੂ ਨਜ਼ਰ ਆਉਂਦੀ ਹੈ, ਇਸ ਕਰਕੇ ਮਾਲਕਾਂ ਨੇ ਹੋ ਸਕਦਾ ਜਰਸੀ ਦਾ ਟੀਕਾ ਭਰਾਇਆ ਹੋਣਾ ਗਾ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਹੁੰਦੀਗੀ।
ਹਾਂਜੀ ਵੀਰੇ, ਪੰਜਾਬ ਵਾਲੀ ਜਰਸੀ ਆ।
ਹਾਂ, ਕੱਦ ਕਾਠ ਚੰਗਾ ਗਿਆ ਤੇ ਅੱਡਰ ਦੀ ਕੁਆਲਿਟੀ ਵੀ ਚੰਗੀ ਆ, ਹਾਲਾਂਕਿ 10-12 ਦਿਨ ਲੈਂਦੀ ਹੈ ਸੂਣ ਦੇ, ਤੇ ਉਦੋਂ ਨੂੰ ਚੰਗੀ ਵੈੜ ਜਿਹੜੀ ਇਹ ਤਿਆਰ ਹੋ ਜੂਗੀ। ਤੇ ਕੱਦ ਕਾਠ ਪੂਰਾ ਉੱਚਾ, ਖੁੱਲੇ ਡੁੱਲੇ ਕੱਦ ਦੀ ਮਾਲਕਣ ਹੈਗੀ। ਤੇ ਇਹ ਲਗਭਗ 10-12 ਦੀ ਕੱਚੀ ਹੈਗੀ, ਤੇ ਇਹ ਤੁਹਾਨੂੰ 53,000 ਦੇ ਵਿੱਚੋਂ ਤੁਹਾਨੂੰ ਆਹ ਵੈੜ ਦਾ ਜਿਹੜਾ ਇਹ ਮਾਨਤਨ ਹੋ ਜੂਗਾ ਨਾ। ਇੱਥੇ ਦੁਬਾਰਾ ਤੁਹਾਨੂੰ ਫੇਰ ਨਿਗਾਹ ਮਰਾ ਸਕਦਾ ਤੁਹਾਨੂੰ ਨਾ। ਚੰਗੀ ਆ ਵੱਛੀ ਕੁੱਲ ਮਿਲਾ ਕੇ, ਕਮਾਲ ਇੱਧਰਲੀ ਸਾਈਡ ਨੂੰ। ਬਾਕੀ ਕੋਈ ਵੀ ਜਦੋਂ ਪਸ਼ੂ ਖਰੀਦਦਾ ਹੁੰਦਾ ਕੋਲ ਆ ਕੇ ਗੌਰ ਜ਼ਰੂਰ ਕਰ ਲਿਆ ਕਰੋ, ਕਿਉਂਕਿ ਜਿਹੜੀ ਵੀਡੀਓ 'ਚ ਉਨੀ ਕੁ ਜੱਜਮੈਂਟ ਥੋੜ੍ਹੀ ਘੱਟ ਹੁੰਦੀ ਆ। ਬਾਕੀ ਹਰ ਪੱਖ ਤੋਂ ਜਿਹੜਾ ਪਸ਼ੂ ਆਪਾਂ ਲੈ ਚੱਲ, ਲੈ ਚੱਲ ਵੀਰੇ, ਦਿਖਾਉਣ ਦੀ ਆਪਾਂ ਕੋਸ਼ਿਸ਼ ਕਰਦੇ ਰਹਿੰਦੇ ਹੈਗੇ। ਚਲੋ ਹੱਕ ਲੈ ਵੀਰੇ। ਇਹਦਾ ਫਿਰ ਆਪਾਂ ਵੈੜ ਦਾ ਕਿੰਨਾ ਮੁੱਲ ਕਰਾਂਗੇ ਕੱਚੀ ਦਾ?
ਇਹਦਾ ਵੀਰੇ ਮੁੱਲ 68,000 ਰੁਪਇਆ ਦੇਣ ਲੈਣ।
ਅੱਜ ਦੀ ਘੜੀ 68,000 ਮੁੱਲ ਹੈ, ਵਿੱਚ ਥੋੜਾ ਛੋਟ ਛਾਪਾ ਮਾਣ ਤਾਣ ਉਹ ਉਹਨਾਂ ਦਾ ਹੋਣੇ ਹੋਣਾ।
ਹਾਂਜੀ ਹਾਂਜੀ ਵੀਰੇ, ਹੋਊਗਾ ਜ਼ਰੂਰ।
ਤੇ ਬਾਕੀ ਜਿਵੇਂ ਜਿਵੇਂ ਤਿਆਰ ਹੋ ਜੇ 10-12 ਦਿਨਾਂ ਨੂੰ ਰੇਟ ਉਹ ਵੱਖਰਾ ਹੋਊ ਨਾ।
ਹਾਂਜੀ, ਬਾਕੀ ਇੱਕ ਗੱਲ ਹੋਰ ਆ ਬਾਈ, ਕੋਈ ਬੰਦਾ ਬੈੜ ਨੂੰ ਪਹਿਲਣ ਬੈੜ ਨੂੰ ਇਹਨੂੰ ਛੋਟੀ ਮੰਨ ਕੇ ਨਾ ਆਵੇ।
ਹਾਂਜੀ ਬਿਲਕੁਲ। ਕੱਦ ਕਾਠ ਦਾ ਵਜਨ ਤਾਂ ਬਹੁਤ ਚੰਗਾ ਨਾ ਵੱਛੀ ਦਾ, ਦੰਦੋਂ ਓਰੀਜਨਲ ਚਾਰ ਦੰਦ ਹੈਗੀ।
ਹਾਂਜੀ ਵੀਰੇ। ਹਾਂਜੀ ਹਾਂਜੀ ਵੀਰੇ। ਹਾਂਜੀ ਵੀਰੇ, ਉਹ ਆਪਣੀ ਚੈੱਕ ਕੀਤੀ ਵੀ, ਅਗਲਾ ਆਪਦੀ ਤਸੱਲੀ ਕਰ ਸਕਦਾ।
ਠੀਕ ਹੈ। ਲੈ ਮਿੱਤਰੋ ਨਿਗਾਹ ਮਾਰ ਲਓ, ਇਹ ਹੈਗੀ ਗੱਭਣ ਕੱਚੀ ਪਈ ਆ, ਤੇ ਇਹ ਹੈਗੀ ਬਿਲਕੁਲ ਤਾਜ਼ੀ ਸੂਈ ਸਵਾਈ ਤੇ ਤੀਜਾ ਸੂਆ ਗਾ। ਤੇ ਬਾਈ ਦਾ ਪਿੰਡ ਦਰਾਜ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਮੋਬਾਈਲ ਨੰਬਰ ਇੱਕ ਵਾਰੀ ਫੇਰ ਬੋਲ ਦੀ ਵੀਰੇ, ਕਿੰਨਾ ਗਾ?
62835 25006।
ਹਾਂਜੀ, ਇਹ ਬਾਈ ਦਾ ਸੰਪਰਕ ਨੰਬਰ ਹੈ। ਸੋ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।